ਵਿਸ਼ੇ ਵਾਸਤੇ ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ। ਜਿਵੇਂ ਕਿ ਸਾਡੇ ਦੋ ਸੰਸਥਾਵਾਂ ਜਿਨ੍ਹਾਂ ਦੀ ਅੱਜ ਘੋਸ਼ਣਾ ਵੀ ਹੋਏਗੀ, ਉਹਨਾਂ ਦੀ ਬਾਡੀ ਦੀ ਔਰ ਮੇਨ ਬਾਡੀ ਦੀ, ਔਰ ਉਹਦਾ ਜੋ ਮਕਸਦ ਹੈ ਮੈਂ ਵੀ ਉਹ ਚੰਦ ਸ਼ਬਦਾਂ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ। ਇੱਕ ਤਾਂ ਹੈ ਦ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ। ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ, ਇਹ ਫਾਊਂਡੇਸ਼ਨ ਤੋਂ ਸਾਡੇ ਵਿੱਚ ਓਮ ਪ੍ਰਕਾਸ਼ ਬਾਗਾ ਜੀ, ਜੋ ਇਹਨਾਂ ਦੇ ਪ੍ਰਧਾਨ ਜੀ ਨੇ, ਵਿਸ਼ੇਸ਼ ਤੌਰ ਤੇ, ਸੌਰੀ ਚੇਅਰਮੈਨ ਨੇ, ਵਿਸ਼ੇਸ਼ ਤੌਰ ਤੇ ਇੰਗਲੈਂਡ ਤੋਂ ਆਏ ਨੇ, ਉਹ ਸਾਡੇ ਵਿੱਚ ਮੌਜੂਦ ਨੇ। ਔਰ ਉਹਨਾਂ ਦੇ ਨਾਲ ਸਤਪਾਲ ਅੰਕਲ ਜੀ, ਜੋ ਰਿਟਾਇਰਡ ਜੱਜ ਨੇ ਔਰ ਜਨਰਲ ਸੈਕਟਰੀ ਨੇ, ਆਪ ਇੰਗਲੈਂਡ 'ਚ ਰਹਿ ਕੇ ਪੂਰੇ ਵਿਸ਼ਵ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਸਿੱਖਿਆ ਦਾ, ਉਪਦੇਸ਼ਾਂ ਦਾ ਪ੍ਰਚਾਰ ਪ੍ਰਸਾਰ ਹੋਵੇ, ਉਹਦੇ ਲਈ ਕੰਮ ਕਰਦੇ ਪਏ ਆ। ਇਹਨੂੰ ਇੱਥੇ ਨਹੀਂ ਖਤਮ ਕਰਾਂਗਾ, ਪ੍ਰਚਾਰ ਪ੍ਰਸਾਰ ਦੇ ਲਈ ਤੇ ਬਹੁਤ ਸਾਰੀਆਂ ਸੰਸਥਾਵਾਂ ਲੱਗੀਆਂ, ਪਰ ਜਿਹੜਾ ਬੇਸਿਕ ਕੰਮ ਇਹ ਕਰਨ ਲੱਗੇ ਆ, ਜਿਹਦੇ ਤੋਂ ਮੈਂ ਬਹੁਤ ਪ੍ਰਭਾਵਿਤ ਹਾਂ, ਮੈਨੂੰ ਲੱਗਦਾ ਆਉਣ ਵਾਲੀਆਂ ਪੀੜ੍ਹੀਆਂ ਬਹੁਤ ਪ੍ਰਭਾਵਿਤ ਹੋਣਗੀਆਂ, ਉਹ ਕੰਮ ਹੈ ਰਵਿਦਾਸ ਮਹਾਰਾਜ ਜੀ ਦੀ ਜੋ ਉਹਨਾਂ ਦੀ ਬਾਣੀ ਹੈ, ਉਹਨਾਂ ਦੀਆਂ ਜੋ ਜੋ ਉਹਨਾਂ ਨੇ ਉਪਦੇਸ਼ ਦਿੱਤੇ, ਜਿੱਥੇ ਜਿੱਥੇ ਗਏ ਯਾਤਰਾਵਾਂ ਕੀਤੀਆਂ ਜਾਂ ਜਿੱਥੇ ਜਿੱਥੇ ਜਾ ਕੇ ਉਹਨਾਂ ਨੇ ਆਪਣੇ ਚਰਨ ਪਾਏ, ਉੱਥੇ ਉੱਥੇ ਜੋ ਇਤਿਹਾਸਿਕ ਤੱਥ ਨੇ ਉਹਨਾਂ ਨੂੰ ਕਿਤਾਬ ਦੇ ਵਿੱਚ ਇੱਕ ਲਿਟਰੇਚਰ ਦੇ ਤੌਰ ਦੇ ਉੱਤੇ ਛਾਪਣ ਦਾ ਕੰਮ ਕੀਤਾ। ਜਿਵੇਂ ਅੰਕਲ ਦੱਸ ਰਹੇ ਸੀ ਪਿਛਲੀ ਮੀਟਿੰਗ ਦੇ ਵਿੱਚ ਕਿ ਲਗਭਗ ਨੱਬੇ ਪਰਸੈਂਟ ਕੰਮ ਉਹ ਇਨ ਰਾਈਟਿੰਗ ਪੂਰਾ ਹੋ ਚੁੱਕਾ ਹੈ। ਉਹਦਾ ਸਭ ਤੋਂ ਬੜਾ ਲਾਭ ਕੀ ਹੈ? ਮੇਰੇ ਵਰਗੇ ਕਈ ਬੁਲਾਰੇ ਮੰਚ ਦੇ ਉੱਤੇ ਚਿੱਲਾ ਚਿੱਲਾ ਕੇ ਬੋਲ ਤਾਂ ਸਕਦੇ ਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਥੇ ਗਏ ਸੀ, ਉਹਨਾਂ ਨੇ ਆਹ ਉਪਦੇਸ਼ ਦਿੱਤਾ, ਪਰ ਕਈ ਵਾਰੀ ਕੀ ਹੁੰਦਾ, ਆਥੈਂਟਿਸਿਟੀ, ਡਾਟਾ ਦੀ ਆਥੈਂਟਿਸਿਟੀ ਹੋਣੀ ਚਾਹੀਦੀ ਹੈ। ਫਿਰ ਉਹ ਜਦੋਂ ਅਸੀਂ ਕਹਿੰਦੇ ਕਿ ਹਾਂ ਫਲਾਨੀ ਜਗ੍ਹਾ ਕੋਟ ਕੀਤਾ ਹੋਇਆ, ਫਲਾਨੇ ਰੈਫਰੈਂਸ ਦੇ ਵਿੱਚ ਫਲਾਨੇ ਪੇਜ ਦੇ ਉੱਤੇ ਲਿਖਿਆ ਹੋਇਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇੱਥੇ ਜਾ ਕੇ ਇਹ ਉਪਦੇਸ਼ ਦਿੱਤਾ ਜਾਂ ਇੱਥੇ ਜਾ ਕੇ ਉਹਨਾਂ ਦਾ ਇਹ ਕਾਰਜਕ੍ਰਮ ਸੀ, ਉਹਨਾਂ ਦਾ ਪ੍ਰਵਾਸ ਸੀ, ਤੋ ਉਹਨੂੰ ਇਨ ਰਾਈਟਿੰਗ ਦੇ ਵਿੱਚ ਇਤਿਹਾਸ ਨੂੰ ਲੈ ਕੇ ਆਉਣਾ, ਕਿਉਂਕਿ ਇਤਿਹਾਸ ਜਦ ਤੱਕ ਅਸੀਂ ਰਹਾਂਗੇ ਰਹੇਗਾ, ਨਹੀਂ ਤਾਂ ਆਉਣ ਵਾਲੇ ਸਮੇਂ ਜੇ ਇਨ ਰਾਈਟਿੰਗ ਹੋਏਗਾ ਤਾਂ ਸਾਡੇ ਲਈ ਪ੍ਰੇਰਣਾ ਦਾ ਸਰੋਤ ਬਣੇਗਾ। ਐਸਾ ਕੰਮ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਕਰਨ ਜਾ ਰਹੀ ਹੈ। ਉਹਦੇ ਚ ਅਸੀਂ ਇਹਨਾਂ ਦੇ ਨਾਲ ਮਿਲ ਕੇ ਇਹਨਾਂ ਦੇ ਦਿਸ਼ਾ ਨਿਰਦੇਸ਼ ਦੇ ਨਾਲ ਕੰਮ ਕਰਾਂਗੇ। ਤੋਂ ਸਾਡੀ ਪ੍ਰਮੁੱਖ ਲੋਕਾਂ ਨੂੰ ਅੱਜ ਬੁਲਾਇਆ ਗਿਆ ਸੀਗਾ। ਔਰ ਜਿਹੜਾ ਇੱਕ ਹੋਰ ਸਾਡੇ ਨਾਲ ਜਿਹੜੀ ਮੇਨ ਸਾਡੀ ਇੱਥੇ ਸੰਸਥਾ ਜਿਹੜੀ ਬਣੀ ਹੈ ਸੰਤ ਸਮਾਜ ਦੀ ਰਹਿਨੁਮਾਈ ਦੇ ਹੇਠ, ਉਹਦੇ 'ਚ ਅਸੀਂ ਬੇਗਮਪੁਰਾ ਵਿਸ਼ਵ ਮਹਾਸਭਾ ਨਾਮ ਦੀ ਇੱਕ ਸੰਸਥਾ ਦੀ ਅੱਜ ਘੋਸ਼ਣਾ ਹੋਏਗੀ। ਉਹਦੀ ਜਿਹੜੀ ਮੇਨ ਬਾਡੀ ਹੈ ਉਹ ਹੈ ਸਾਡੇ ਚੇਅਰਮੈਨ ਸਾਹਿਬ, ਪ੍ਰਧਾਨ ਜੀ ਔਰ ਜਨਰਲ ਸੈਕਟਰੀ। ਸਾਡੇ ਲਈ ਬੜੀ ਕਹਿ ਲਓ ਵੀ ਖੁਸ਼ਨਸੀਬੀ ਹੈ ਸਾਡੀ ਕਿ ਸਾਨੂੰ ਇਸ ਬਾਡੀ 'ਚ ਕੰਮ ਕਰਨ ਦਾ ਮੌਕਾ ਮਿਲੇਗਾ ਜਿਹਦੀ ਪ੍ਰਧਾਨਗੀ ਔਰ ਚੇਅਰਮੈਨ ਸੰਤ ਸਮਾਜ ਦੇ ਕੋਲ ਹੋਏਗੀ। ਨਹੀਂ ਤਾਂ ਜ਼ਿਆਦਾਤਰ ਪ੍ਰਧਾਨਗੀਆਂ ਮੇਰੇ ਵਰਗੀਆਂ, ਸਾਡੇ ਵਰਗੇ ਲੋਕ ਕਰਦੇ ਆ। ਇੱਥੇ ਜਿਹੜੀ ਪ੍ਰਧਾਨਗੀ ਔਰ ਚੇਅਰਮੈਨਸ਼ਿਪ ਆ ਇਹ ਸੰਤ ਸਮਾਜ ਦੇ ਹੱਥਾਂ 'ਚ ਹੋਏਗੀ। ਇਹਨਾਂ ਦੀ ਰਹਿਨੁਮਾਈ ਦੇ ਹੇਠ ਬੇਗਮਪੁਰਾ ਵਿਸ਼ਵ ਮਹਾਸਭਾ ਅਗਲੇ ਜੋ ਪ੍ਰੋਜੈਕਟ ਆ ਉੱਤੇ ਕੰਮ ਕਰੇਗੀ। ਔਰ ਇਹਨਾਂ ਦੋਵਾਂ ਸੰਸਥਾ ਦਾ ਉਹਦੇ 'ਚ ਸੰਤ ਸਤਨਾਮ ਸਿੰਘ ਜੀ ਨਰੂੜ ਵਾਲੇ ਸਾਡੇ ਚੇਅਰਮੈਨ ਰਹਿਣਗੇ। ਇਹਨਾਂ ਦੇ ਆਸ਼ੀਰਵਾਦ ਦੇ ਨਾਲ, ਇਹਨਾਂ ਦੇ ਮਾਰਗਦਰਸ਼ਨ ਦੇ ਨਾਲ ਸੰਸਥਾ ਚੱਲੇਗੀ। ਉਹਨਾਂ ਦੇ ਨਾਲ ਪ੍ਰਧਾਨ ਜੀ ਦੇ ਨਾਤੇ, ਪ੍ਰੈਜ਼ੀਡੈਂਟ ਦੇ ਨਾਤੇ ਸੰਤ ਪੁਰਸ਼ੋਤਮ ਜੀ ਰਹਿਣਗੇ, ਜੋ ਇਸ ਡੇਰੇ ਦੇ ਵੀ ਗੱਦੀ ਨਸ਼ੀਨ ਨੇ ਔਰ ਮਹਾਰਾਜ ਗੁਰਵਿੰਦਰ ਸਿੰਘ ਜੀ ਜਨਰਲ ਸੈਕਟਰੀ ਦੇ ਨਾਤੇ ਇਸ ਸੰਸਥਾ ਦਾ ਕੰਮ ਦੇਖਣਗੇ। ਇਹਨਾਂ ਦਾ ਸਾਨੂੰ ਮਾਰਗਦਰਸ਼ਨ, ਦਸ਼ਾ ਔਰ ਦਿਸ਼ਾ ਨਿਰਦੇਸ਼ ਰਹਿਣ ਵਾਲਾ ਹੈ। ਔਰ ਜੋ ਮੁੱਖ ਮਿਸ਼ਨ ਹੈ ਇਹਨਾਂ ਦੋਨਾਂ ਸੰਸਥਾਵਾਂ ਦਾ ਆਉਣ ਵਾਲੇ ਟਾਈਮ ਤੇ, ਜਿਹਦੇ ਜਿਹਨੂੰ ਫੋਕਸ ਕਰਕੇ ਅਸੀਂ ਅੱਜ ਬੈਠ ਮਿਲੇ ਵੀ ਇਕੱਠੇ ਹੋਏ ਹਾਂ, ਉੱਤੇ ਚਰਚਾ ਵੀ ਕਰਾਂਗੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਪੰਜਾਹਵਾਂ ਗੁਰਪੁਰਬ ਆ ਰਿਹਾ ਹੈ। ਪੂਰੇ ਵਿਸ਼ਵ ਦੇ ਵਿੱਚ ਇਹਨੂੰ ਮਨਾਉਣਾ, ਬੇਗਮਪੁਰਾ ਵਿਸ਼ਵ ਮਹਾਸਭਾ ਦਾ ਬਣਾਉਣ ਦਾ ਇੱਕ ਵੱਡਾ ਮਕਸਦ ਇਹੀ ਹੈ ਕਿ ਛੇ ਸੌ ਪੰਜਾਹਵਾਂ ਜੋ ਸਾਡਾ ਗੁਰਪੁਰਬ ਹੈ, ਉਹਨੂੰ ਪੂਰੇ ਵਿਸ਼ਵ ਦੇ ਵਿੱਚ, ਨਾ ਸਿਰਫ ਇੰਡੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਆਪਾਂ ਮਨਾ ਪਾਈਏ। ਸਾਨੂੰ ਉਹਦੇ ਤੇ ਯੋਜਨਾ ਬਣਾਉਣੀ ਹੈ, ਉਹਦੇ ਤੇ ਪਲੈਨਿੰਗ ਕਰਨੀ ਹੈ। ਉਹਦੇ ਲਈ ਅਲੱਗ-ਅਲੱਗ ਸਟੇਟਾਂ ਦੇ ਵਿੱਚ ਜਾਂ ਆਊਟ ਆਫ ਇੰਡੀਆ ਗਾਂਹ ਕੀ ਪਲੈਨਿੰਗ ਹੋਣ ਵਾਲੀ ਹੈ, ਉਹਦੇ ਤੇ ਚਰਚਾ ਵੀ ਕਰਾਂਗੇ। ਔਰ ਉਹਦੇ ਤੇ ਜ਼ਿਆਦਾ ਰੋਸ਼ਨੀ ਪਾਉਣ ਵਾਸਤੇ ਸ਼੍ਰੀਮਾਨ Rajesh Bagha ਜੀ, ਜੋ ਸਾਡੇ ਮੇਨ ਕੀ ਫਾਊਂਡਰ ਕਹਿ ਲਓ, ਮਾਈਂਡ ਬਿਹਾਈਂਡ ਦਾ ਥਿੰਗਸ, ਉਹ ਬੈਠੇ ਨੇ, ਉਹ ਵੀ ਇਸ ਚੀਜ਼ ਦੇ ਉੱਤੇ ਚਰਚਾ ਕਰਨਗੇ। ਤਾਂ ਮੈਂ ਇੱਕ ਚੀਜ਼ ਕਹਾਂਗਾ ਕਿ ਅਸੀਂ ਕੁਝ ਪ੍ਰਮੁੱਖ ਲੋਕਾਂ ਨੂੰ ਅੱਜ ਬੁਲਾਇਆ ਤਾਂ ਕਿ ਜਿਹੜੀ ਸਾਡੀ ਮੇਨ ਜੋ ਪ੍ਰਧਾਨ ਜੀ, ਜਨਰਲ ਸੈਕਟਰੀ ਜੀ ਔਰ ਚੇਅਰਮੈਨ ਸਾਹਿਬ ਦੀ ਰਹਿਨੁਮਾਈ 'ਚ ਸੰਸਥਾ ਦੀ ਜੋ ਘੋਸ਼ਣਾ ਹੋਣੀ ਹੈ, ਉਸ ਤੋਂ ਬਾਅਦ ਥੋੜਾ ਬੈਠਾਂਗੇ ਅਸੀਂ ਮੀਟਿੰਗ ਤੋਂ ਬਾਅਦ ਬਹਿ ਕੇ ਕਿ ਪੰਜਾਬ ਦਾ ਯੂਨਿਟ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ, ਨਾਰਥ ਇੰਡੀਆ ਦਾ, ਇੰਡੀਆ ਦਾ, ਉਹਦੇ ਉੱਤੇ ਥੋੜੀ ਜਿਹੀ ਚਰਚਾ ਕਰਾਂਗੇ। ਫਿਰ ਉਹ ਟੀਮ ਜਿਹੜੀ ਹੈ ਲੇਟਰ ਸਟੇਜ ਤੇ ਡਿਕਲੇਅਰ ਕਰਾਂਗੇ। ਮੈਂ ਬੇਨਤੀ ਕਰਾਂਗਾ ਬਾਗਾ ਜੀ ਨੂੰ ਕਿ
ਮਹਾਰਾਜ ਕੀ ਜੈ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲਾਂ ਮੋਹਿਤ ਜੀ ਨੇ ਦੱਸਿਆ ਕਿ ਅੱਜ ਅਸੀਂ ਬੜੀ ਇਤਿਹਾਸਿਕ ਜਗ੍ਹਾ ਡੇਰਾ ਚੱਕ ਹਕੀਮ ਸ਼੍ਰੀ ਗੁਰੂ ਰਵਿਦਾਸ ਮੰਦਿਰ, ਜਿਹੜਾ ਦੁਨੀਆ 'ਚ ਸਭ ਤੋਂ ਪੁਰਾਣਾ ਸ਼੍ਰੀ ਗੁਰੂ ਰਵਿਦਾਸ ਮੰਦਿਰ ਆ, ਇਸ ਤੋਂ ਪਹਿਲਾਂ ਕੋਈ ਵੀ ਗੁਰੂ ਰਵਿਦਾਸ ਮੰਦਿਰ ਹੋਂਦ ਵਿੱਚ ਨਹੀਂ ਆਇਆ ਸੀ। ਤੁਸੀਂ ਬਕਾਇਦਾ ਅੰਦਰ ਜਾ ਕੇ ਦੇਖੋਗੇ ਤਾਂ ਤੁਹਾਨੂੰ ਲ- ਆਨੰਦ ਆਊਗਾ, ਜਿੱਦਾਂ ਚਿੱਤਰ ਹੱਥ ਨਾਲ ਬਣਾਏ ਗਏ ਆ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਇਤਿਹਾਸ ਦੇ ਵਿੱਚ ਇੱਥੇ ਰਜਿਸਟਰੀ 'ਚ ਵੀ ਅੱਜ ਵੀ ਫਰਦਾਂ 'ਚ ਨਾਮ ਜਿਹੜਾ ਉਹ ਜਗ੍ਹਾ ਦਾ ਬੋਲਦਾ, ਤੇ ਇਹ ਰਾਜੇ ਮਹਾਰਾਜਿਆਂ ਦੇ ਟਾਈਮ ਤੋਂ ਚੱਲੀ ਆ ਰਹੀ ਪ੍ਰਥਾ। ਇਸ ਡੇਰੇ ਦੇ ਮੁੱਖ ਸੇਵਾਦਾਰ ਮਹੰਤ ਪੁਰਸ਼ੋਤਮ ਲਾਲ ਜੀ ਦੀ ਅਗਵਾਈ 'ਚ ਅਸੀਂ ਸਾਰੇ ਅੱਜ ਇਕੱਤਰ ਹੋਏ ਹਾਂ। ਤੇ ਸਾਡਾ ਮਕਸਦ ਸੀ ਵੀ ਜੇ ਅਸੀਂ ਭਾਰਤ 'ਚ ਕੋਈ ਸੰਸਥਾ ਤੇ ਕੰਮ ਕਰਨਾ ਤੇ ਕੋਈ ਪੁਰਾਣੀ ਪ੍ਰਾਚੀਨ ਇਤਿਹਾਸਿਕ ਜਗ੍ਹਾ ਤੋਂ ਚਾਲੂ ਕਰੀਏ, ਜਾਂ ਤੇ ਕਾਂਸ਼ੀ ਆ ਜਾਂ ਫਿਰ ਡੇਰਾ ਚੱਕ ਹਕੀਮ ਆ। ਤੇ ਅੱਜ ਅਸੀਂ ਡੇਰਾ ਚੱਕ ਹਕੀਮ ਸਾਰੇ ਇਕੱਤਰ ਹੋਏ ਆ। ਸਾਡੇ 'ਚ ਵਿਸ਼ੇਸ਼ ਤੌਰ ਤੇ ਜੰਮੂ ਕਸ਼ਮੀਰ ਤੋਂ ਬਲਵੀਰ ਰਾਮ ਜੀ ਵੀ ਪਹੁੰਚੇ ਆ, ਜਿਹੜੇ ਬਹੁਤ ਲੇਖ ਲੇਖਕ ਆ, ਬਹੁਤ ਲਿਖਦੇ ਰਹਿੰਦੇ ਆ, ਬਹੁਤ ਬੁੱਧੀਜੀਵੀਆਂ 'ਚ ਆਉਂਦੇ, ਹਮੇਸ਼ਾ ਚਿੰਤਨ ਕਰਦੇ ਰਹਿੰਦੇ ਸਮਾਜ ਦਾ। ਪਿੱਛੇ ਜਿਹਾ ਡਾਕਟਰ ਅੰਬੇਡਕਰ ਜੀ ਤੇ ਬਹੁਤ ਵਧੀਆ ਨੇ ਲਿਖਿਆ ਸੀ, ਗੁਰੂ ਰਵਿਦਾਸ ਜੀ ਦੇ ਬਹੁਤ ਆਰਟੀਕਲ ਇਹਨਾਂ ਦੇ ਅੰਗਰੇਜ਼ੀ ਅਖਬਾਰਾਂ 'ਚ, ਉੱਥੇ ਬਹੁਤ ਵਿਦਵਾਨਾਂ 'ਚ ਗਿਣੇ ਜਾਂਦੇ ਆ। ਅੱਜ ਉਹ ਵਿਸ਼ੇਸ਼ ਤੌਰ ਤੇ ਅਹ, ਸ਼੍ਰੀ ਓਮ ਪ੍ਰਕਾਸ਼ ਜੀ ਨੇ ਇਹਨਾਂ ਨੂੰ ਜਦੋਂ ਕਿਹਾ ਤੇ ਬੜੇ ਚਾਅ ਨਾਲ ਇਹਨਾਂ ਨੂੰ ਲੱਗਾ ਵੀ ਕਿ ਅਸੀਂ ਪੰਜਾਬ 'ਚ ਨਵੀਂ, ਪੂਰੇ ਭਾਰਤ 'ਚ ਇੱਕ ਨਵੀਂ ਗੱਲ ਦੀ ਗੱਲ ਅਹ, ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਪੂਰੇ ਇੰਡੀਆ 'ਚ ਅਸੀਂ ਗੱਲ ਪਹੁੰਚਾਈਏ, ਤੇ ਉਹ ਸਾਡੇ 'ਚ ਪਹੁੰਚੇ ਆ। ਬਾਕੀ ਦੂਜੀ ਬੇਗਮਪੁਰਾ ਵਿਸ਼ਵ ਮਹਾਸਭਾ, ਇਹਦੀਆਂ ਪਹਿਲਾਂ ਅਸੀਂ ਦੋ ਬੈਠਕਾਂ ਕੀਤੀਆਂ ਸੀ ਤੇ ਪਰ ਇਹਦਾ ਵਿਧੀਵਤ ਰੂਪ ਦੇ ਵਿੱਚ ਸ਼ੁਰੂਆਤ ਕਰਨ ਲਈ ਕਾਫੀ ਲੰਬੇ ਸਮੇਂ ਤੋਂ ਚੱਲ ਰਹੀ ਸੀ ਗੱਲਬਾਤ, ਜਿਹੜਾ ਅੱਜ ਅਸੀਂ ਸੰਤ ਪਰਸ਼ੋਤਮ ਲਾਲ ਜੀ ਨੂੰ ਇਹਨਾਂ ਦੇ ਅਸੀਂ ਪ੍ਰਧਾਨ ਸਾਰਿਆਂ ਨੇ ਸਰਬਸੰਮਤੀ ਨਾਲ ਮਤਾ ਪਾ ਕੇ ਆਪਾਂ ਘੋਸ਼ਣਾ ਕਰ ਲਈ ਹੈ, ਤੇ ਸੰਤ ਸਤਨਾਮ ਸਿੰਘ ਜੀ ਇਹਨਾਂ ਦੇ ਚੇਅਰਮੈਨ, ਤੇ ਸੰਤ ਗੁਰਵਿੰਦਰ ਜੀ ਇਹਨਾਂ ਦੇ ਮਹਾਮੰਤਰੀ, ਤੇ ਸੰਤ ਬੇਲਾ ਰਾਮ ਜੀ ਇਹਨਾਂ ਦੇ ਸੀਨੀਅਰ ਮੀਤ ਪ੍ਰਧਾਨ, ਇਹੀ ਹੈ, ਹਾਂ, ਸੀਨੀਅਰ ਮੀਤ ਪ੍ਰਧਾਨ, ਇਹ ਮੇਨ ਸੰਤ ਆ। ਬਾਕੀ ਹੋਰ ਆਪਾਂ ਇਸ ਬਾਡੀ ਨੂੰ ਜਲਦੀ ਹੀ ਜਲਦੀ ਤੋਂ ਜਲਦੀ ਪੂਰੀ ਇਕੱਤਰਤਾ ਵੱਡੀ ਕਰਕੇ ਇਹ ਦੋਨੇ ਸੰਸਥਾਵਾਂ ਨੂੰ ਹੋਰ ਵਧਾਉਣਾ, ਆਪਸ ਵਿੱਚ ਤਾਲਮੇਲ ਹੋ ਕੇ ਇਹ ਸੰਸਥਾਵਾਂ ਕੰਮ ਕਰਨ ਲੱਗੀਆਂ। ਇੱਕ ਸਾਡੇ ਲਾਗੇ ਬਹੁਤ ਵੱਡਾ ਕਾਰਜਕ੍ਰਮ ਆ ਰਿਹਾ ਸਾਢੇ ਛੇ ਸੌ ਸਾਲਾਂ ਗੁਰੂ ਰਵਿਦਾਸ ਮਹਾਰਾਜ ਦਾ, ਉਹਦੇ ਸੰਬੰਧ ਵਿੱਚ ਵੀ ਆਪਾਂ ਹੋਰ ਕੰਮ ਅੱਗੇ ਵਧਾਵਾਂਗੇ। ਹੋਰ ਸਮਾਜਿਕ ਜਿੰਨੇ ਵੀ ਚੰਗੇ ਕੰਮ ਹੋ ਸਕਦੇ ਆ, ਚਾਹੇ ਕੋਈ ਭਲਾਈ ਦਾ ਕੰਮ ਆ ਜਾਂ ਸਮਾਜਿਕ ਚਿੰਤਨ ਦਾ ਕੰਮ ਆ, ਉਹ ਆਪਾਂ ਰਲ ਕੇ ਸਾਰਿਆਂ ਨੇ ਕਰਨੇ ਆ। ਸਾਡਾ ਮੇਨ ਮਕਸਦ ਇਹੀ ਹੋਊਗਾ ਵੀ ਸਮਾਜਿਕ ਮਨੁੱਖਤਾ ਦੀ ਭਲਾਈ ਦਾ ਤੇ ਇੱਕ ਸਾਡਾ ਜੋ ਵੀ ਅਸੀਂ ਭਲਾ ਕਰ ਸਕਦੇ ਹਾਂ ਤੇ ਲੋਕਾਂ ਨੂੰ ਸੇਧ ਦੇ ਸਕਦੇ ਹਾਂ, ਜੋ ਸਾਨੂੰ ਰਸਤਾ ਦਿਖਾਇਆ। ਕਿਉਂਕਿ ਅੱਜ ਜਿਸ ਜਗ੍ਹਾ ਤੇ ਬੈਠੇ ਹਾਂ, ਇਹ ਜਗ੍ਹਾ ਹਮੇਸ਼ਾ ਮਾਨਵਤਾ ਨੂੰ ਰਸਤਾ ਚੰਗਾ ਦਿਖਾਉਂਦੀ ਆ, ਕਿਉਂਕਿ ਜਿਸ ਮਹਾਂਪੁਰਸ਼ਾਂ ਦੇ ਅਸੀਂ ਸਥਾਨ ਤੇ ਬੈਠੇ ਹਾਂ, ਚਾਹੇ ਉਹ ਸਤਿਗੁਰੂ ਕਬੀਰ ਮਹਾਰਾਜ ਸੀ, ਸਤਿਗੁਰੂ ਰਵਿਦਾਸ ਮਹਾਰਾਜ ਸੀ, ਤੇ ਉਹਨਾਂ ਨੇ ਹਮੇਸ਼ਾ ਦੁਨੀਆ ਨੂੰ ਭਲਾਈ ਦਾ ਬੇਗਮਪੁਰੇ ਨਾਲ ਗੱਲ ਕੀਤੀ ਹੈ। ਤੇ ਬੇਗਮਪੁਰੇ ਦੀ ਗੱਲ ਇੱਕ ਵਿਅਕਤੀ ਦੀ ਗੱਲ ਨਹੀਂ, ਵੀ ਸਾਰੇ ਭਾਰਤ ਦੀ ਗੱਲ ਜਾਂ ਪੂਰੇ ਵਿਸ਼ਵ ਦੀ ਗੱਲ ਆ। ਇਸ ਵਾਸਤੇ ਅਸੀਂ ਅੱਜ ਜਿਹੜੀ ਸੰਸਥਾਵਾਂ ਸਾਡੀਆਂ, ਉਹ ਇੱਕ ਤੇ ਵਿਸ਼ਵ ਦੀ ਆ, ਇੱਕ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਜਿਹੜੀ ਪੂਰੇ ਵਿਸ਼ਵ 'ਚ ਕੰਮ ਕਰ ਰਹੀ ਹੈ, ਰਿਸਰਚ ਕਰਾ ਰਹੀ, ਬਹੁਤ ਸਾਰੇ ਗੋਰੇ ਲਗਾਏ ਉਹਨਾਂ ਨੇ, ਬਹੁਤ ਸੈਮੀਨਾਰ ਕੀਤੇ, ਉਹ ਇਕੱਲੇ ਦੇਸ਼ ਵਿੱਚ ਨਹੀਂ, ਵਿਦੇਸ਼ਾਂ ਵਿੱਚ ਵੀ, ਇੰਗਲੈਂਡ 'ਚ, ਜਰਮਨ 'ਚ, ਫਰਾਂਸ 'ਚ, ਇਟਲੀ 'ਚ, ਬਹੁਤ ਜਗ੍ਹਾ ਉਹਨਾਂ ਨੇ ਜਾ ਜਾ ਕੇ, ਅਮਰੀਕਾ, ਕੈਨੇਡਾ 'ਚ ਇੱਥੇ ਕਾਰਜਕ੍ਰਮ ਕਰਕੇ ਬਹੁਤ ਇਤਿਹਾਸਕਾਰ ਜਿਹੜੇ ਆ, ਪ੍ਰੋਫੈਸਰ ਆ, ਬੁੱਧੀਜੀਵੀ, ਉਹਨਾਂ ਨੂੰ ਨਾਲ ਲੈ ਕੇ ਕੰਮ ਕੀਤਾ, ਤੇ ਇਹ ਬਹੁਤ ਹੀ ਪ੍ਰੇਰਨਾਦਾਇਕ ਆ। ਤੇ ਅੱਜ ਦੋਨੇ ਸੰਸਥਾਵਾਂ ਦੀ ਸ਼ੁਰੂਆਤ ਕਰਨ ਵਾਸਤੇ ਤੇ ਅੱਜ ਅਸੀਂ ਸਾਰੇ ਇਕੱਤਰ ਹੋਏ ਆ। ਤੇ ਇਹ ਵੀ ਇਤਿਹਾਸ ਵਿੱਚ ਗਿਣਿਆ ਜਾਊਗਾ ਵੀ ਇੱਕ ਜਦੋਂ ਇਹ ਕੰਮ ਸ਼ੁਰੂ ਹੋਇਆ ਸੀ ਤੇ ਇਹ ਪਹਿਲੀ ਬੈਠਕ ਇਹਦੀ ਵੀ ਉੱਥੇ ਚੱਕ ਹਕੀਮ 'ਚ ਹੋਈ ਸੀ, ਜਿਹੜੀ ਗੁਰੂ ਰਵਿਦਾਸ ਮਹਾਰਾਜ ਨਾਲ ਜਗ੍ਹਾ ਜੁੜੀ ਸੀ, ਜਿੱਥੇ ਉਹਨਾਂ ਦੇ ਚਰਨ ਛੋਹ ਸੀ। ਤੇ ਇਹ ਸਾਡੇ ਲਈ ਸਾਰਿਆਂ ਲਈ ਚੰਗੀ ਗੱਲ ਆ। ਤੇ ਮੈਨੂੰ ਲੱਗਦਾ ਵੀ ਆਪਾਂ ਹੁਣ ਸ਼ੁਰੂਆਤ ਕਰੀਏ, ਤੇ ਮੈਂ ਕਹੂੰਗਾ ਸਤਪਾਲ ਅੰਕਲ ਨੂੰ, ਪਹਿਲਾਂ ਤੁਸੀਂ, ਮੈਂ ਕਹਿੰਦਾ ਸ਼ੁਰੂਆਤ ਕਰੋ।
ਰੰਧਾਵਾ ਜੀ ਤੇ ਸੂਝਵਾਨ ਸਾਥੀਆਂ ਨੂੰ ਸਾਰਿਆਂ ਨੂੰ ਜੈ ਗੁਰਦੇਵ ਜੀ। ਤੇ ਮੈਂ ਕੋਸ਼ਿਸ਼ ਕਰਾਂਗਾ, ਮੈਂ ਰਿਪੀਟ ਨਹੀਂ ਕਰਾਂਗਾ, ਵਾਪਸ ਉਹੀ ਲਫ਼ਜ਼ ਵਰਤੀ ਜਾਵਾਂ। ਕੁਝ ਮਿੰਟਾਂ ਦੇ ਵਿੱਚ ਮੈਂ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਦੇ ਬਾਰੇ ਜਾਣਕਾਰੀ ਦੇਣੀ ਚਾਹਾਂਗਾ। ਮਹਾਂਪੁਰਸ਼ਾਂ ਨੇ ਪਿਛਲੇ ਚਾਰ ਦੋ ਚਾਰ ਦਿਨ ਹੋਏ ਉਹਦੇ ਵੀ ਸੁਣਿਆ ਸੀ, ਕੁਝ ਸਾਥੀ ਪਹਿਲੇ ਵੀ ਆਏ ਸੀ, ਪਰ ਅੱਜ ਕੁਝ ਨਵੇਂ ਸਾਥੀ ਆਏ ਨੇ ਤੇ ਉਹਨਾਂ ਦੀ ਜਾਣਕਾਰੀ ਦੇ ਲਈ ਕਿ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਕੁਝ ਸਮੇਂ ਤੋਂ, ਇਨਫੈਕਟ ਦੋ ਹਜ਼ਾਰ ਅਠਾਰਾਂ ਤੋਂ, ਅਠਾਰਾਂ ਤੇ ਉੱਨੀ ਤੋਂ, ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਅਫੀਸ਼ੀਅਲੀ ਹੋਂਦ ਵਿੱਚ ਆ ਗਏ ਸੀ, ਕਨਸਟੀਟਿਊਟਿਵ ਬਾਡੀ ਹੋ ਗਏ ਸੀ ਔਰ ਅਸੀਂ ਚੈਰਿਟੀ ਰਜਿਸਟਰ ਹਾਂ। ਇੰਗਲੈਂਡ ਦੇ ਵਿੱਚ ਇਹ ਇੰਗਲੈਂਡ ਤੇ ਵੇਲਸ ਦੇ ਚੈਰਿਟੀ ਕਮਿਸ਼ਨ ਦਾ ਇਹ C I O charity incorporated organisation registered ਹੈ ਤੇ ਜਿਨ੍ਹਾਂ ਦਾ ਬੜਾ ਵਧੀਆ ਦਰਜਾ ਹੈ ਉੱਥੇ। ਤੇ ਕੰਮ ਕੀ ਕਰਨਾ ਹੈ? ਸਾਡਾ ਇੱਕੋ ਇੱਕ ਆਬਜੈਕਟਿਵ ਹੈ। ਅਸੀਂ ਕੋਈ ਬਹੁਤੇ ਵੱਡੇ ਕੰਮ ਨਹੀਂ ਲੈ ਕੇ ਚੱਲੇ ਕਿ ਅਸੀਂ ਦੁਨੀਆ ਦਾ ਸੁਧਾਰ ਕਰ ਦੇਣਾ ਹੈ, ਇਹ ਸਾਡੇ ਪੋਲੀਟੀਸ਼ੀਅਨ ਹਾਂ ਉਹਨੂੰ ਕਰਨਗੇ। ਸਾਡਾ ਇੱਕੋ ਹੀ ਇੱਕ ਆਬਜੈਕਟਿਵ ਹੈ, ਉਹ ਹੈਗਾ ਹੈ to advance the education of the public in the life, time and philosophy of Satguru Ravidas Ji. ਸਿਰਫ ਤੇ ਸਿਰਫ ਸਤਿਗੁਰੂ ਰਵਿਦਾਸ ਮਹਾਰਾਜ ਦੇ ਜੀਵਨ ਤੇ, ਉਹਨਾਂ ਦੇ ਸਮੇਂ ਤੇ, ਉਹਨਾਂ ਦੀ ਫਿਲਾਸਫੀ ਤੇ, ਬਸ ਮੈਂ ਬਾਣੀ ਨਹੀਂ ਸ਼ਬਦ ਵਰਤਦਾ, ਉਹਨਾਂ ਦੀ ਫਿਲਾਸਫੀ ਤੇ, ਉਹਨਾਂ ਦੀ ਸੋਚ ਵਿਚਾਰਧਾਰਾ ਤੇ ਪਬਲਿਕ ਦੀ ਐਜੂਕੇਸ਼ਨ ਨੂੰ ਅਸੀਂ ਐਡਵਾਂਸ ਕਰਨੀ ਚਾਹੁੰਦੇ ਹਾਂ। ਔਰ ਪਬਲਿਕ ਕੀ ਹੈ? ਪਬਲਿਕ ਇੱਕ ਜਾਤ ਨਹੀਂ ਹੈ, ਇੱਕ ਡਿਸਟ੍ਰਿਕਟ ਦੀ ਇਲਾਕੇ ਦੇ ਵਿੱਚ ਨਹੀਂ ਅਸੀਂ ਗੱਲ ਕਰਦੇ, ਇੱਕ ਦੇਸ਼ ਦੀ ਨਹੀਂ ਗੱਲ ਕਰਦੇ, ਅਸੀਂ ਗਲੋਬਲ ਕਮਿਊਨਿਟੀ ਦੀ ਗੱਲ ਕਰਦੇ ਹਾਂ ਕਿ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਨਾਲ ਖਾਸ ਕਰਕੇ ਜੁੜੀ ਹੋਈ ਕਮਿਊਨਿਟੀ ਉਹ ਗਲੋਬਲ ਕਮਿਊਨਿਟੀ ਬਣ ਚੁੱਕੀ ਹੈ। ਇਹ ਮੰਨਣਾ ਪਊਗਾ, ਜੇ ਅੱਜ ਅਸੀਂ ਉਸ ਜ਼ਮਾਨੇ ਦੇ ਨਾਲ ਨਹੀਂ ਬਦਲਾਂਗੇ ਤੇ ਸਾਡੀ ਆਉਣੇ ਵਾਲੀ ਜਨਰੇਸ਼ਨ ਸਾਡੇ ਤੋਂ ਬਹੁਤ ਦੂਰ ਚਲੇ ਜਾਣਗੀਆਂ ਔਰ ਇਹ ਨਜ਼ਰ ਵੀ ਆ ਰਿਹਾ ਹੈ। ਮੈਂ ਆਪਣੀ ਗੱਲ ਕਰਦਾ ਹਾਂ ਪਰਸਨਲੀ, ਮੇਰੀ ਮੇਰੀ ਪਰਿਵਾਰ ਦੀ ਇੰਗਲੈਂਡ ਦੇ ਵਿੱਚ ਚੌਥੀ ਜਨਰੇਸ਼ਨ ਅੱਜ ਪਲ ਰਹੀ ਹੈ। ਸੋ ਚਾਰ ਜਨਰੇਸ਼ਨ ਤੋਂ ਬਾਅਦ ਵੀ ਅਸੀਂ ਇਸ ਧਰਤੀ ਦੇ ਨਾਲ ਜੁੜੇ ਹੋਏ ਹਾਂ। ਤੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਦੇ ਬਾਰੇ ਮੈਂ ਆਪਣੀ ਗੱਲ ਕਰਾਂ ਕਿ ਮੈਂ ਕਾਫੀ ਸਮਾਂ ਭਗਵਾਨ ਓਮ ਪ੍ਰਕਾਸ਼ ਜੀ ਹੁਣਾਂ ਦੇ ਨਾਲ ਸ੍ਰੀ ਗੁਰੂ ਰਵਿਦਾਸ ਸਭਾਵਾਂ ਦੇ ਵਿੱਚ ਕਾਫੀ ਸਮੇਂ ਤੋਂ ਕੰਮ ਕੀਤਾ। ਇਨਫੈਕਟ ਮੈਂ ਆਪਣੇ ਲਈ ਨਾਈਨ ਮਹਾਰਾਜ ਦੀਆਂ ਅੱਠ ਯਾਤਰਾ ਅੱਜ ਮੈਂ ਹੋ ਚੁੱਕਿਆ, ਜਿਹਨੂੰ ਅਸੀਂ ਇੰਗਲਿਸ਼ ਦੇ ਵਿੱਚ ਲਿਆਉਣਾ ਚਾਹੁੰਦੇ ਹਾਂ। ਉਹਦੇ ਪਿੱਛੇ ਇੱਕ ਕਾਰਨ ਹੈ। ਕਾਰਨ ਇਹ ਹੈ ਕਿ ਜਦੋਂ ਅਸੀਂ ਇਸ ਇੰਡੀਆ ਦੀ ਧਰਤੀ ਤੇ ਸੈਮੀਨਾਰ ਕੀਤੇ, ਪਹਿਲਾ ਸੈਮੀਨਾਰ ਹੋਇਆ ਬਨਾਰਸ ਯੂਨੀਵਰਸਿਟੀ ਹਿੰਦੀ, ਬਨਾਰਸ ਯੂਨੀਵਰਸਿਟੀ
ਹਿੰਦੂ ਕੰਨ ਹਿੰਦੂ ਯੂਨੀਵਰਸਿਟੀ ਕਾਂਚੀ,
ਕਾਂਚੀ ਦੇ ਯੂਪੀ ਦੇ ਵਿੱਚ ਪਹਿਲਾ ਸੈਮੀਨਾਰ ਉੱਥੇ ਹੋਇਆ, ਦੋ ਦਿਨ ਦਾ ਇੰਟਰਨੈਸ਼ਨਲ ਸੈਮੀਨਾਰ ਔਰ ਬੜਾ ਹੀ ਸਕਸੈਸਫੁਲ ਸੈਮੀਨਾਰ ਹੋਇਆ। ਫਿਰ J N U, Jawaharlal Nehru university Delhi, ਉੱਥੇ ਦੋ ਸੈਮੀਨਾਰ ਹੋ ਚੁੱਕੇ ਨੇ।
Jawahar Lal Nehru university,
ਇੰਦਰਾ ਗਾਂਧੀ ਓਪਨ ਨੈਸ਼ਨਲ ਯੂਨੀਵਰਸਿਟੀ ਦਿੱਲੀ ਦੇ ਵਿੱਚ, ਉੱਥੇ ਵੀ ਸੈਮੀਨਾਰ ਹੋ ਚੁੱਕਾ ਹੈ ਇਗਨੂ।
Patiala university, Punjabi university.
ਤੇ ਉਹਦੇ ਬਾਅਦ ਹਾਂਜੀ ਇਗਨੂ ਦੇ ਵਿੱਚ ਉੱਥੇ ਵੀ ਸੈਮੀਨਾਰ ਹੋਏ। ਤੇ ਜਿੱਥੇ ਜਿੱਥੇ ਵੀ ਸੈਮੀਨਾਰ ਹੋਏ, ਉੱਥੇ ਇੱਕ ਹੌਸਲਾ ਵਧਾਈ ਮਿਲਦੀ ਰਹੀ ਕਿ ਇਹ ਕੰਮ ਦੀ ਜ਼ਰੂਰਤ ਹੈ, ਕਰਨਾ ਚਾਹੀਦਾ ਹੈ। ਇਨਫੈਕਟ ਇਗਨੂ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜੀ ਪ੍ਰੋਫੈਸਰ ਨਗੇਸ਼ਵਰ ਰਾਓ ਨੇ ਆਪਣੇ ਪਰਸਨਲ ਆਫਿਸ ਦੇ ਵਿੱਚ ਬੁਲਾਇਆ ਕਿ ਜਿਹੜੇ ਇੰਗਲੈਂਡ ਤੋਂ ਆਏ ਆ, ਇਹਨਾਂ ਨਾਲ ਮੈਂ ਪਰਸਨਲੀ ਗੱਲ ਕਰਨੀ ਚਾਹੁੰਦਾ ਹਾਂ। ਤੇ ਉਹਨਾਂ ਨੇ ਆਗਿਆ ਦਿੱਤੀ ਕਿ ਮੈਂ ਉਹਨਾਂ ਨੇ ਇੰਗਲਿਸ਼ ਵਿੱਚ ਗੱਲ ਕਰਾਂ। ਮੇਰੀ ਪੰਜਾਬੀ ਇੰਨੀ ਚੰਗੀ ਨਹੀਂ ਸੀ, ਹਿੰਦੀ ਤਾਂ ਬਿਲਕੁਲ ਹੀ ਫੇਲ ਹੋ ਜਾਣਾ ਸੀ, ਪਰ ਇੰਗਲਿਸ਼ ਦੇ ਵਿੱਚ ਮੈਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰ ਸਕਿਆ। ਤੇ ਡਾਕਟਰ ਨਗੇਸ਼ਵਰ ਰਾਓ ਨੇ, ਉੱਥੇ ਦੇ ਵਾਈਸ ਚਾਂਸਲਰ ਨੇ ਇਹ ਸ਼ਬਦ ਵਰਤੇ ਕਿ ਇਹ ਕੰਮ ਸਾਨੂੰ ਕਰਨਾ ਚਾਹੀਦਾ ਸੀ, ਪਰ ਤੁਸੀਂ ਕਰਦੇ ਹੋ ਤੇ ਅਸੀਂ ਤੁਹਾਡੇ ਨਾਲ ਹਾਂ। ਸੋ ਉਹਨਾਂ ਨੇ ਇਹ ਸ਼ਬਦ ਮੈਂ ਦੇਖਦਾ ਕਿ ਬੜੀ ਸਾਡੀ ਹੌਸਲਾ ਵਧਾਈ। ਉਸ ਤੋਂ ਬਾਅਦ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਵੀ ਹੋਏ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਵੀ ਦੋ ਤਿੰਨ ਮੀਟਿੰਗਾਂ ਹੋ ਚੁੱਕੀਆਂ ਹਨ। ਇੰਗਲੈਂਡ ਦੇ ਵਿੱਚ ਯੂਨੀਵਰਸਿਟੀ ਵੁਲਵਰਹੈਂਪਟਨ ਦੇ ਨਾਲ ਮਿਲ ਕੇ ਅਸੀਂ ਸੈਮੀਨਾਰ ਕਰ ਚੁੱਕੇ ਹਾਂ। ਤੇ ਜੁੜੇ ਹੋਏ ਸਾਥੀ ਇੰਡੀਆ ਦੇ ਵਿੱਚੋਂ ਤਾਂ ਵੱਖਰੇ ਵੱਖਰੇ ਸਟੇਟਾਂ ਤੋਂ ਜੁੜ ਚੁੱਕੇ ਹਨ, ਵੱਖਰੇ ਵੱਖਰੇ ਦੇਸ਼ਾਂ ਤੋਂ ਜੁੜ ਚੁੱਕੇ ਹਨ, ਸਾਰੀ ਯੂਰਪ ਤੋਂ, ਅਮਰੀਕਾ, ਕੈਨੇਡਾ, ਇੰਗਲੈਂਡ, ਉੱਧਰੋਂ ਜਰਮਨੀ ਤੋਂ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਆਨਲਾਈਨ ਸਾਡੇ ਨਾਲ ਜੁੜ ਚੁੱਕੇ ਹਨ ਔਰ ਸਾਰਿਆਂ ਨੇ ਇਹ ਗੱਲ ਨੂੰ ਚੰਗੀ ਸਮਝਿਆ ਹੈ ਵੀ ਇਹਨੂੰ ਇਹਨੂੰ ਅੱਗੇ ਜਾਣੇ ਦੀ ਲੋੜ ਹੈ। ਤੇ ਹੁਣ ਕੀ ਗੱਲ ਹੈ ਕਿ ਇਹ ਚੀਜ਼ਾਂ ਦੇਖਦੇ ਹੋਏ ਪੰਜਾਬੀ ਦਾ ਪਤਾ ਲੱਗਾ ਹੈ ਕਿ ਪੰਜਾਬੀ ਤਾਂ ਸਿਰਫ ਪੰਜਾਬ ਦੇ ਵਿੱਚ ਹੀ ਰਹਿ ਗਈ ਹੈ, ਔਰ ਸਾਡੀ ਕੋਸ਼ਿਸ਼ ਇਹ ਸੀ ਕਿ ਇਹਨੂੰ ਅਸੀਂ ਇੱਕ ਛੋਟੇ ਜਿਹੇ ਸਰਕਲ ਦੇ ਵਿੱਚ ਨਹੀਂ ਰੱਖਣਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਅਸੀਂ ਇੱਕ ਬਾਹਰਲੀ ਨਜ਼ਰੀਏ ਨਾਲ ਦੇਖਦੇ ਹਾਂ। ਜੇ ਮੈਂ ਇਸ ਧਰਤੀ ਤੇ ਪਲਿਆ ਹੁੰਦਾ, ਮੇਰਾ ਜਨਮ ਇਸ ਧਰਤੀ ਦਾ ਹੈ, ਮੈਂ ਪਲਿਆ ਸਾਰੀ ਉਮਰ ਬਾਹਰ ਤੇ ਹਾਂ, ਮੈਂ ਪੰਜ ਛੇ ਸਾਲ ਦੀ ਉਮਰ ਤੋਂ ਬਾਹਰ ਹਾਂ। ਜੇ ਮੈਂ ਇਸ ਧਰਤੀ ਤੇ ਪਲ ਜਾਂਦਾ ਤੇ ਮੇਰੀ ਸੋਚ ਵੀ ਇਸੇ ਹੀ ਸਰਕਲ ਦੇ ਵਿੱਚ ਹੋਣੀ ਸੀ, ਪਰ ਮੇਰੀ ਸੋਚ ਕੁਛ ਬਾਹਰੋਂ ਨਜ਼ਰੀਏ ਨਾਲ ਦੇਖ ਰਹੇ ਹਾਂ, ਅਸੀਂ ਬਾਹਰੋਂ ਇੰਡੀਆ ਨੂੰ ਦੇਖ ਰਹੇ ਹਾਂ ਕਿ ਸਾਡਾ ਫਿਊਚਰ ਜਿਹੜਾ ਹੈ ਉਹ ਗਲੋਬਲ ਹੈ। ਫਿਊਚਰ ਗਲੋਬਲ ਨੂੰ ਦੇਖਦੇ ਹੋਏ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਹਿਸਟਰੀ ਹੈ ਉਹਨੂੰ ਅਸੀਂ ਗਲੋਬਲ ਦੁਨੀਆ ਦੇ ਵਿੱਚ ਕਿਸ ਤਰੀਕੇ ਨਾਲ ਲਿਆ ਸਕਦੇ ਹਾਂ, ਜਿਹੜੀ ਹਾਲੇ ਤੱਕ ਅਸੀਂ ਜਿੰਨਾ ਮਰਜ਼ੀ ਸੈਲਫ ਪ੍ਰੇਜ਼ ਕਰ ਲਈਏ, ਮੈਂ ਸਮਝਦਾ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਦੀ ਨੌਲੇਜ ਜਿਹੜੀ ਹੈ ਉਹ ਬਹੁਤ ਛੋਟੀ ਜਿਹੇ ਸਰਕਲ ਦੇ ਵਿੱਚ ਰਹਿ ਗਈ ਹੈ, ਬਾਹਰ ਨਹੀਂ ਆਈ। ਸੋ ਇਸ ਚੀਜ਼ ਨੂੰ ਅਸੀਂ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਅੱਠ ਯਾਤਰਾ ਕਾਇਮ ਹੋ ਚੁੱਕੀਆਂ ਹਨ, ਉਹਨਾਂ ਨੂੰ ਹੁਣ ਅਸੀਂ ਇੰਗਲਿਸ਼ ਵਿੱਚ ਲਿਆਉਣਾ ਚਾਹੁੰਦੇ ਹਾਂ, ਜਿਹੜੀ ਇੰਟਰਨੈਸ਼ਨਲ ਲੈਂਗੁਏਜ ਹੈ ਔਰ ਸਾਰੇ ਹੀ ਪੜ੍ਹ ਸਕਦੇ ਹਨ। ਤੇ ਉਹਨੂੰ ਹੁਣ ਜਿਸ ਤਰ੍ਹਾਂ ਬਾਬਾ ਸਾਹਿਬ ਨੇ ਗੱਲ ਕੀਤੀ ਕਿ ਹੁਣ ਮੈਂ ਸਮਝਦਾ ਹਾਂ ਕਿ ਅਸੀਂ ਨੱਬੇ ਪਰਸੈਂਟ ਕਾਮਯਾਬ ਹੋ ਚੁੱਕੇ ਹਾਂ, ਕੁਛ ਦਸ ਪਰਸੈਂਟ ਹੈਗੀ ਜਿਹੜੀ ਬਾਣੀ, ਕੁਛ ਸ਼ਲੋਕ ਹਨ, ਉਹਨਾਂ ਦੀ ਟਰਾਂਸਲੇਸ਼ਨ ਹੋ ਰਹੀ ਹੈ। ਰਾਤੀ ਵੀ ਕਾਫੀ ਸਮਾਂ ਲੱਗ ਗਿਆ ਉਹਦੇ ਤੇ।
ਉਹ ਸ- ਸਹੀ ਤਰੀਕੇ ਦੇ ਨਾਲ ਮੁਕੰਮਲ ਹੁੰਦੇ ਹੋਏ ਤੇ ਅਸੀਂ ਉਹਨੂੰ ਪ੍ਰਿੰਟ ਤੇ ਲੈ ਜਾਣਾ ਚਾਹੁੰਦੇ ਹਾਂ। ਪ੍ਰਿੰਟਿੰਗ ਹੋਪਫੁਲੀ ਅਸੀਂ ਚਾਹੁੰ- ਚਾਹੁੰਦੇ ਹਾਂ, ਸਾਡਾ ਇਹ ਨਿਸ਼ਾਨਾ ਹੈ ਕਿ ਅਸੀਂ ਇਹਨੂੰ ਦਸੰਬਰ ਦੇ ਵਿੱਚ ਨਹੀਂ ਤੇ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਅਸੀਂ ਇਹਨੂੰ ਪ੍ਰਿੰਟ ਤੇ ਲੈ ਚੱਲੀਏ। ਤੇ ਫਿਰ ਉਸ ਤੋਂ ਬਾਅਦ ਕੰਮ ਸ਼ੁਰੂ ਹੋ ਜਾਂਦੇ ਨੇ, ਜਿਹੜੇ ਬਾਘਾ ਸਾਹਿਬ ਨੇ ਗੱਲ ਕੀਤੀ ਕਿ ਇੱਕ ਤਾਂ ਇਹ ਸੰਸਥਾ ਕਾਇਮ ਹੋਵੇਗੀ, ਇਹ ਦੋ ਸੰਸਥਾ ਦਾ ਮਿਲਾਪ ਹੋਵੇਗਾ, ਫਿਰ ਉਹ ਬੁੱਕ ਦੀ ਕੋਈ ਲਾਂਚ ਹੋਵੇਗੀ। ਉਹਨੂੰ ਅਸੀਂ ਇੰਡੀਆ ਦੀ ਧਰਤੀ ਦੇ ਵੱਖਰੇ ਵੱਖਰੇ ਸਟੇਟਾਂ ਵਿੱਚ ਔਰ ਯੂ- ਪੂਰੀ ਯੂਰਪ ਦਾ ਜਿੱਥੇ ਤਿਆਰ ਖੜੇ ਆ, ਇਟਲੀ, ਫਰਾਂਸ, ਜਰਮਨ ਵਿੱਚ ਵੀ ਪਰਸਨਲੀ ਜਾ ਕੇ ਸਾਰਾ ਵਿਚਾਰ ਸਾਂਝੀ ਕਰਦੇ ਨੇ। ਗ੍ਰੀਸ ਤੱਕ, ਤੇ ਗ੍ਰੀਸ ਬਿਲਕੁਲ ਅ, ਅਫਰੀਕਾ ਦੇ ਨੇੜੇ ਚਲੇ ਜਾਂਦੀ ਨੇ, ਗ੍ਰੀਸ ਤੱਕ ਇਹ ਚੀਜ਼ ਨੂੰ ਅਸੀਂ ਲੈ ਕੇ ਗਏ ਹਾਂ। ਤੇ ਇਹ ਚੀਜ਼ ਨੂੰ ਜਦੋਂ ਰਿਲੀਜ਼ ਕਰਾਂਗੇ ਫਿਰ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ, ਤੇ ਇਹ ਚੀਜ਼ ਫਿਰ ਗਾਹਾਂ ਫੈਲੇਗੀ, ਤੇ ਫਿਰ ਇਹ ਵੈਬਸਾਈਟ ਤੇ ਵੀ ਆਏਗੀ ਸਾਡੇ, ਔਰ ਵੈਬਸਾਈਟ ਤੇ ਆਪਸ਼ਨ ਹੋਵੇਗਾ, ਤੁਸੀਂ ਉਹਨੂੰ ਜਿਹੜੀ ਮਰਜ਼ੀ ਲੈਂਗੁਏਜ ਵਿੱਚ ਪੜ੍ਹ ਸਕਦੇ ਹੋ। ਉਹ ਇਲੈਕਟ੍ਰੋਨਿਕਲੀ ਫਿਰ ਸੌਖਾ ਹੋ ਜਾਂਦਾ, ਪਰ ਇੱਕ ਵਾਰੀ ਇਹਨੂੰ ਇੰਗਲਿਸ਼ ਫੋਰਮੈਟ ਦੇ ਵਿੱਚ ਲਿਆਉਣੇ ਦੀ ਜ਼ਰੂਰਤ ਹੈ। ਔਰ ਮੇਰੀ ਇੱਕ ਪਰਸਨਲ ਤਮੰਨਾ ਹੈ ਕਿ ਇਹ ਚੀਜ਼ ਜਦੋਂ ਕਾਇਮ ਹੋ ਜਾਂਦੀ ਹੈ, ਫਿਰ ਇਹਨੂੰ ਅ, ਇੰਗਲੈਂਡ ਦੇ ਐਜੂਕੇਸ਼ਨ ਕਰਿਕੂਲਮ ਤੇ ਲਿਆਉਣੇ ਦੀ ਲੋੜ ਹੈ। ਇਹ ਮੇਰੀ ਪਰਸਨਲ ਡਿਜ਼ਾਇਰ ਹੈ। ਅਗਰ ਜ਼ਿੰਦਗੀ ਰਹੀ ਤਾਂ ਇਸ ਰਾਸਤੇ ਤੇ ਸੋਚ ਕਰਾਂਗੇ ਤੇ ਇਹਨੂੰ ਇੰਗਲੈਂਡ ਦੀ ਧਰਤੀ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਅ, ਜੀਵਨੀ ਅ, ਔਰ ਫਾਰਮਲੀ, ਅਫੀਸ਼ੀਅਲੀ ਇੰਗਲੈਂਡ ਦੇ ਐਜੂਕੇਸ਼ਨ ਕਰਿਕੂਲਮ ਦੇ ਵਿੱਚ ਆਵੇ ਔਰ ਇੰਗਲੈਂਡ ਦੀ ਐਜੂਕੇਸ਼ਨ ਫਿਰ ਸਾਰੀ ਦੁਨੀਆ ਤੇ ਫੈਲ ਜਾਂਦਾ ਹੈ। ਸੋ ਮੈਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ ਹਾਂ। ਇਹ ਕੰਮ ਹੈ ਤੇ ਇਹਦੇ ਨਾਲ ਜਿਹੜੀ ਸਾਢੇ ਛੇ ਸੌ ਸਾਲ ਦੀ ਟਾਰਗੇਟ ਲੈ ਕੇ ਚੱਲੇ ਹਾਂ, ਬਾਘਾ ਸਾਹਿਬ ਨੇ ਬੜੇ ਲੰਮੇ ਸਮੇਂ ਤੋਂ ਇਹ ਸੋਚ ਰੱਖੀ ਸੀ ਔਰ ਬ੍ਰਿਟਿਸ਼ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਵੀ ਦੋ ਹਜ਼ਾਰ ਉੱਨੀ ਤੋਂ ਲੈ ਕੇ ਅੱਠ ਸਾਲ ਦਾ ਪਲਾਨ ਬਣਾਇਆ, ਦੋ ਹਜ਼ਾਰ ਸਤਾਈ ਤਾਈਂ ਅਸੀਂ ਆਪਣਾ ਨਿਸ਼ਾਨਾ ਲੈ ਕੇ ਅੱਠ ਸਾਲ ਦਾ ਰੋਡ ਮੈਪ ਬਣਾ ਕੇ ਚੱਲ ਪਏ। ਔਰ ਅਸੀਂ, ਮੈਂ ਸਮਝਦਾ ਕਿ ਹਾਂ, ਅਸੀਂ ਕਾਫੀ ਸਟੇਜ ਤੱਕ ਅਸੀਂ ਕਾਮਯਾਬ ਹੋਏ ਹਾਂ। ਔਰ ਜਿਹੜੀ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ, ਦੋ ਹਜ਼ਾਰ ਸਤਾਈ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅ, ਪ੍ਰਕਾਸ਼ ਦਿਵਸ ਆਉਣੇ ਨੇ, ਵੀਹ ਫਰਵਰੀ ਸੈਟਰਡੇ ਦਾ ਦਿਨ ਦੋ ਹਜ਼ਾਰ ਸਤਾਈ ਦੇ ਵਿੱਚ ਆਉਣੇ ਨੇ। ਪਰ ਜੇ ਇਹ ਦੋ ਸੰਸਥਾਵਾਂ ਇਹ ਦੋ ਸੰਸਥਾਵਾਂ ਦਾ ਅੱਜ ਵਧੀਆ ਤਰੀਕੇ ਨਾਲ ਮੇਲ ਹੋ ਜਾਂਦਾ ਹੈ, ਤੇ ਮੈਂ ਚਾਹਾਂਗਾ ਕਿ ਅਸੀਂ ਜਿਹੜੀ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਵੱਲੋਂ ਲਾਂਚ ਕਰਨੀ ਚਾਹੁੰਦੇ ਹਾਂ, ਜੋ ਕੁਛ ਅਸੀਂ ਦੋ ਹਜ਼ਾਰ ਸਤਾਈ ਚ ਕਰਨਾ ਸੀ, ਫਰਵਰੀ ਦੋ ਹਜ਼ਾਰ ਸਤਾਈ ਚ ਕਰਨਾ ਸੀ, ਉਹ ਅਸੀਂ ਛੱਬੀ ਵਿੱਚ ਕਰ ਦੇਣਾ ਚਾਹੁੰਦੇ ਹਾਂ ਕਿ ਫਿਰ ਬਾਕੀ ਦੀ ਸਾਰੇ ਸੰਸਾਰ ਦੇ ਵਿੱਚ ਜਿਨ੍ਹਾਂ ਦੀ ਅ, ਗੁਰਪੁਰਬ ਜਿਹੜੇ ਮਨਾਉਣੇ ਹਨ, ਉਹ ਸ਼ਾਇਦ ਹੋਰ ਤਰੀਕੇ ਦੇ ਹੁੰਦੇ ਹਨ, ਤੇ ਵੀ ਜਿਹੜਾ ਅਸੀਂ ਟੌਪਿਕ ਲੈ ਕੇ ਆਏ ਹਾਂ, ਫਿਰ ਉਹ ਸੁਣਾਈ ਨਹੀਂ ਦੇਵੇਗਾ ਉਹਦੇ ਵਿੱਚ। ਤੇ ਉਹਨੂੰ ਅਸੀਂ ਪਹਿਲਾਂ ਹੀ, ਮੈਂ ਚਾਹਾਂਗਾ ਕਿ ਉਹਨੂੰ ਅਸੀਂ ਅ, ਦੋ ਹਜ਼ਾਰ ਛੱਬੀ ਦੇ ਜੁਲਾਈ, ਅਗਸਤ, ਸਤੰਬਰ ਦੇ ਵਿੱਚ ਅਸੀਂ ਉਹ ਬਿਲਕੁਲ ਕੰਪਲੀਟਲੀ ਦੁਨੀਆ ਦੇ ਵਿੱਚ ਪਹੁੰਚ ਜਾਈਏ। ਹੋ ਸਕਦਾ ਹੈ ਕਿ ਦੋ ਹਜ਼ਾਰ ਸਤਾਈ ਦੇ ਗੁਰਪੁਰਬ ਸੈਲੀਬ੍ਰੇਸ਼ਨ ਦਾ ਉਹ ਬੁੱਕ ਦਾ ਅਸਰ ਹੋਇਆ, ਸ਼ਾਇਦ ਉਹ ਗੁਰਪੁਰਬਾਂ ਦੇ ਵੀ ਅਸਰ ਹੋ ਜਾਵੇ। ਸੋ ਇੱਕ ਵਾਰੀ ਫਿਰ ਮਹਾਂਪੁਰਸ਼ਾਂ ਦਾ ਧੰਨਵਾਦ ਕਰਦਾ ਹੋਇਆ ਸਾਰੇ ਸਾਥੀਆਂ ਦਾ ਮੈਂ ਸ਼ੁਕਰਗੁਜ਼ਾਰ ਹਾਂ ਜਿਹਨੇ ਨਿਮਾਣੇ ਜਿਹੇ ਦਾਸ ਨੂੰ ਇੱਕ ਮੌਕਾ ਦਿੱਤਾ ਹੈ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂ, ਤੇ ਮੈਂ ਚਾਹੁੰਦਾ ਹਾਂ ਕਿ ਇਸ ਚੀਜ਼ ਨੂੰ ਆਪਾਂ ਮਿਲ ਕੇ ਅੱਗੇ ਲੈ ਕੇ ਚੱਲੀਏ। ਔਰ ਬਾਘਾ ਸਾਹਿਬ ਨੇ ਪਿਛਲੀ ਵਾਰੀ ਇੱਥੇ ਦੋ ਤਿੰਨ ਕੁ ਦਿਨ ਹੋਏ ਇੱਥੇ ਮੀਟਿੰਗ ਹੋਈ ਸੀ, ਇਹਨਾਂ ਨੇ ਇੱਕ ਲਫ਼ਜ਼ ਵਰਤੇ ਸੀ ਵੀ ਜਿਹੜੇ ਸਾਥੀ ਇਹਦੇ ਵਿੱਚ ਜੁੜਨਗੇ ਉਹ ਬਿਲਕੁਲ ਆਪਣੇ ਲਾਲਚ ਦੇ ਨਹੀਂ ਆਉਣਗੇ, ਆਪਣਾ ਲਾਲਚ ਇੱਕ ਪਾਸੇ ਰੱਖ ਕੇ ਕੌਮ ਦੀ ਸੇਵਾ ਦੇ ਲਈ, ਕਮਿਊਨਿਟੀ ਦੀ ਸੇਵਾ ਦੇ ਲਈ, ਇੱਕ ਗਲੋਬਲ ਕਮਿਊਨਿਟੀ ਦੇ ਕੰਮ ਦੇ ਲਈ ਆਉਣਗੇ। ਇੱਕ ਦੋ ਟੌਪਿਕ ਹੋਣਗੇ, ਇਸ ਤੇ ਕੰਮ ਕਰਨਗੇ ਤੇ ਕੁਝ ਮਿਲਣੇ ਦੀ ਬਜਾਏ ਜੇਬਾਂ ਤੋਂ ਖਰਚਣਾ ਪਵੇਗਾ।
ਸਾਰੀਆਂ ਰਾਜਨੀਤਿਕ ਪਾਰਟੀਆਂ ਦੇ।
ਔਰ ਚੇਅਰਮੈਨ ਸਾਹਿਬ ਜੀ ਸਾਡੇ ਜਿੰਨੀ ਵਾਰੀ ਆਉਂਦੇ ਆ, ਅਸੀਂ ਢਾਈ ਤਿੰਨ ਲੱਖ ਰੁਪਈਆ ਖਰਚ ਕੇ ਆਉਂਦੇ ਹਾਂ, ਸਾਲ ਦੇ ਦੋ ਦੋ ਵਾਰੀ ਵੀ ਆਉਣਾ ਪੈ ਜਾਂਦਾ ਹੈ, ਔਰ ਅਸੀਂ ਹੁਣ ਮੇਰੇ ਖਿਆਲ ਸੱਤ ਅੱਠ ਵਾਰੀ ਆ ਚੁੱਕੇ ਹਾਂ, ਪਰ ਜਿੰਨਾ ਕਿ ਜ਼ਿੰਦਗੀ ਹੈ ਚੱਲਦੇ ਰਹਾਂਗੇ। ਜੈ ਗੁਰੂ।
ਰਵਿਦਾਸ ਮਹਾਰਾਜ ਜੀ ਦੀ ਉਪਦੇਸ਼ਾਂ ਦਾ, ਉਹਨਾਂ ਦੀ ਬਾਣੀ ਦਾ ਪ੍ਰਚਾਰ ਪ੍ਰਸਾਰ ਤਾਂ ਕਰਦੇ ਹੀ ਹੋ, ਬੜੇ ਲੈਂਡਮਾਰਕ ਵੀ ਸੈੱਟ ਕਰਦੇ ਹੋ ਜਿਹੜੇ ਸਾਡੇ ਭਾਰਤ ਦੇ ਵਿੱਚ, ਖਾਸ ਕਰ ਪੰਜਾਬ 'ਚ ਬੈਠੇ ਹੋਏ ਨੌਜਵਾਨਾਂ ਦੇ ਲਈ ਔਰ ਅਗਲੀ ਪੀੜ੍ਹੀ ਲਈ ਪ੍ਰੇਰਨਾ ਦਾ ਸਰੋਤ ਬਣਦਾ ਹੈ। ਤੁਸੀਂ ਇੰਡੀਆ ਆਏ, ਇੱਕ ਮਿਸ਼ਨ ਨੂੰ ਲੈ ਕੇ ਆਏ। ਅਸੀਂ ਆਪਣੀ ਬੇਗਮਪੁਰਾ ਵਿਸ਼ਵ ਮਹਾਸਭਾ ਦੀ ਟੀਮ ਵੱਲੋਂ ਤੁਹਾਨੂੰ ਪੂਰਾ ਆਸ਼ਵਸਤ ਕਰਦੇ ਹਾਂ ਔਰ ਪੂਰਾ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ ਇਸ ਮਿਸ਼ਨ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲਾਂਗੇ, ਜਿੰਨੀ ਵੀ ਸਾਡੀ ਸਮਰੱਥਾ ਹੈ, ਤਾਕਤ ਹੈ, ਕਿਉਂਕਿ ਸਾਡੇ ਸੰਤ ਸਮਾਜ ਦੀ ਰਹਿਨੁਮਾਈ ਹੇਠ, ਮੈਨੂੰ ਲੱਗਦਾ ਜਿਸ ਮਿਸ਼ਨ ਦੀ ਰਹਿਨੁਮਾਈ ਸੰਤ ਸਮਾਜ ਦੇ ਕੋਲ ਹੋਵੇ ਤਾਂ ਉਹ ਮਿਸ਼ਨ ਜ਼ਰੂਰ ਪੂਰਾ ਹੁੰਦਾ ਹੈ। ਤੋ ਐਸੀ ਅਪੇਖਸ਼ਾ ਹੈ ਔਰ ਐਸੀ ਈਸ਼ਵਰ ਦੇ ਕੋਲ ਕਾਮਨਾ ਵੀ ਹੈ। ਹੁਣ ਮੈਂ ਬੇਨਤੀ ਕਰਾਂਗਾ ਫਾਊਂਡੇਸ਼ਨ ਦੇ, ਬ੍ਰਿਟਿਸ਼ ਰਵਿਦਾਸ ਹੈਰੀਟੇਜ ਫਾਊਂਡੇਸ਼ਨ ਦੇ ਚੇਅਰਮੈਨ ਓਮ ਪ੍ਰਕਾਸ਼ ਬਾਘਾ ਜੀ ਨੂੰ ਕਿ ਉਹ ਵੀ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਔਰ ਸਾਡਾ ਮਾਰਗਦਰਸ਼ਨ ਕਰਨ। ਬਾਘਾ ਜੀ।
ਜੈ ਗੁਰਦੇਵ ਜੀ। ਪਹਿਲਾਂ ਤਾਂ ਸਾਰਿਆਂ ਨੂੰ ਸਤਿਗੁਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਬੈਠੇ ਸਾਰੇ ਹੀ ਮਹਾਂਪੁਰਸ਼ਾਂ ਦਾ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ। ਸੈਕਟਰੀ ਸਾਹਿਬ ਨੇ ਜੋ ਸਾਡੀ ਸੰਸਥਾ ਹੈ ਉਹਦੇ ਬਾਰੇ ਬਹੁਤ ਕੁਝ ਆਪ ਜੀ ਨੂੰ ਸਾਂਝੀ ਦੱਸ ਹੀ ਦਿੱਤਾ ਹੈ, ਸਾਂਝੀ ਕਰ ਲਿਆ ਹੈ। ਤੋ ਅੱਜ ਤਾਂ ਅਸੀਂ ਜੋ ਇਹ ਜਿਹੜੀ ਸੰਸਥਾ ਹੈ ਇਸ ਤਰ੍ਹਾਂ ਅਸੀਂ ਉੱਥੇ ਰਜਿਸਟਰ ਕੀਤੀ ਹੋਈ ਹੈ, ਅਸੀਂ ਚਾਹੁੰਦੇ ਹਾਂ ਵੀ ਅੱਜ ਉਹਦੀ ਇੱਥੇ ਵੀ ਲਾਂਚ ਕੀਤੀ ਜਾਵੇ। ਲਾਂਚ ਲਈ ਅਸੀਂ ਚਾਹੁੰਦੇ ਹਾਂ ਵੀ ਸ਼੍ਰੀ Rajesh Bagha ਜੀ ਇਹਨੂੰ ਲੀਡ ਕਰਨਗੇ ਔਰ ਇਹਦੇ ਨਾਲ ਦੋ ਮੈਂਬਰ ਅਸੀਂ ਬਲਵੀਰ ਰਾਮ ਰਤਨ ਜੀ ਇਹ ਸੈਕਟਰੀ ਹੋਣਗੇ ਤੇ ਇੱਕ ਹੈਗੇ ਆ ਜੀ ਬਰਿੰਦਰ ਸ਼ਰਮਾ ਜੀ, ਉਹ ਹੈਗੇ ਆ ਕੈਸ਼ੀਅਰ ਰਹਿਣਗੇ। ਇਹ ਸਿਰਫ ਇਹ ਇਹਨਾਂ ਨੂੰ ਇਹ ਡੀਲ ਕਰਨਗੇ ਜਿਹੜੇ ਇਹਦੇ ਵਿੱਚ ਜੁਆਇਨ ਹੋਣਗੇ। ਉਹਦੇ ਵਿੱਚ ਜਿਹੜੇ ਵੀ ਆਉਣਾ ਚਾਹੁੰਦੇ ਆ, ਉਹਨਾਂ ਨੂੰ ਅਸੀਂ ਜ਼ਰੂਰ ਇਹਦਾ ਸਤਿਕਾਰ ਕਰਾਂਗੇ ਔਰ ਜਿੰਨੇ ਵੀ ਮਹਾਂਪੁਰਸ਼ ਹਨ, ਉਹ ਇਹਨਾਂ ਦੇ ਸਰਪ੍ਰਸਤ, ਠੀਕ ਹੈ, ਹਾਂ, ਉਹ ਹੋਣਗੇ ਸਾਰੇ।
ਹਾਂਜੀ, ਠੀਕ।
ਜਿੰਨੇ ਵੀ ਮਹਾਂਪੁਰਸ਼ ਜੁੜਨਗੇ, ਉਹਨਾਂ ਦੇ ਇਹ ਕੰਮ ਦੇਖਣਗੇ ਕਿ ਇਹਨੂੰ ਕਿਸ ਤਰ੍ਹਾਂ ਕਰਨੇ ਮੈਂਬਰ। ਸੋ ਇੱਕ ਵਾਰੀ ਮੈਂ ਹੋਰ ਸੈਕਟਰੀ ਸਾਹਿਬ ਤੋਂ ਗੱਲ ਰਹਿ ਗਈ ਸੀਗੀ, ਜੋ ਸਤਿਗੁਰੂ ਰਵਿਦਾਸ ਮਹਾਰਾਜ ਦੀ ਲਾਈਫ ਹੈ ਨਾ, ਉਹ ਬਚਪਨ ਤੋਂ ਲੈ ਕੇ ਜਦੋਂ ਉਹਦਾ ਜਿਹੜਾ ਪਿਛੋਕੜ ਹੈ ਗੁਰੂ ਮਹਾਰਾਜ ਦਾ, ਉਹ ਵੀ ਰਿਸਰਚ ਵਿੱਚ ਆਏਗਾ। ਪਰ ਰਿਸਰਚ ਸਾਰੀ ਹੋ ਚੁੱਕੀ ਹੈ, ਜਿੰਨੀ ਵੀ ਹੋ ਚੁੱਕੀ ਆ, ਉਹਨੂੰ ਜਿਹੜੀ ਬ੍ਰਿਟਿਸ਼ ਰਵਿਦਾਸੀਆ ਹੈਰੀਟੇਜ ਫਾਊਂਡੇਸ਼ਨ ਆ, ਐਨਾਲਾਈਜ਼ ਕਰੇਗੀ। ਐਨਾਲਾਈਜ਼ ਕਰੀ ਨਹੀਂ, ਕਰਵਾਏਗੀ, ਕਿਉਂਕਿ ਇਹ ਸਾਡਾ ਕੰਮ ਨਹੀਂ, ਅਸੀਂ ਤਾਂ ਇਹ ਕੰਮ ਨਹੀਂ ਕਰ ਸਕਦੇ। ਜਿਨ੍ਹਾਂ ਨੇ ਇਹ ਕੰਮ ਕੀਤਾ ਆ, ਉਹਨਾਂ ਤੋਂ ਇਹ ਇਹ ਕਰਾਇਆ ਜਾਏਗਾ। ਉਹਨਾਂ ਉਹਨਾਂ ਨੇ ਸਿਰਫ ਉਹਨੂੰ ਜਿਹੜੀ ਰਿਸਰਚ ਹੋਈ ਆ, ਉਹਨਾਂ ਨੂੰ ਐਨਾਲਾਈਜ਼ ਕਰਨਗੇ। ਸੋ ਬਾਕੀ ਤਾਂ ਸਾਰੀ ਸੈਕਟਰੀ ਸਾਹਿਬ ਨੇ ਗੱਲਾਂ ਦੱਸ ਦਿੱਤੀਆਂ ਨੇ। ਤਾਂ ਮੈਂ ਇੰਨਾ ਕੁ ਕਹਿੰਦਾ ਹੋਇਆ ਇੱਕ ਵਾਰੀ ਫੇਰ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਹਾਂ ਕਿ ਇਸ ਪ੍ਰੋਜੈਕਟ ਨੂੰ ਜਿੰਨੇ ਵੀ ਮੈਂਬਰ ਇਹ 'ਚ ਬੈਠੇ ਹਨ, ਉਹਨੂੰ ਸਪੋਰਟ ਕਰਨਗੇ ਔਰ ਇਹਨਾਂ ਨਾਲ ਜੁੜਨਗੇ। ਧੰਨਵਾਦ, ਜੈ ਗੁਰਦੇਵ ਜੀ।
ਠੀਕ ਹੈ।
ਮੈਂ ਬੇਨਤੀ ਕਰਾਂਗਾ ਸਾਡੇ ਸੰਤ ਸਮਾਜ ਤੋਂ, ਜਿਵੇਂ ਕਿ ਪਹਿਲਾਂ ਗੱਲ ਹੋਈ ਕਿ ਅੱਜ ਜੋ ਇਤਿਹਾਸਿਕ ਦਿਨ ਵੀ ਹੈ, ਇਤਿਹਾਸਿਕ ਦਿਨ ਇਸ ਲਈ ਕਿ ਸੰਤ ਸਮਾਜ ਬੇਗਮਪੁਰਾ ਵਿਸ਼ਵ ਮਹਾਸਭਾ ਦਾ ਜੋ ਨਿਰਮਾਣ ਹੋਇਆ, ਉਹਦੇ ਜੋ ਸਟਾਰਟਿੰਗ 'ਚ ਪਦਾਧਿਕਾਰੀ ਜਿਨ੍ਹਾਂ ਨੂੰ ਚੇਅਰਮੈਨ ਸਾਹਿਬ ਸਾਡੇ ਸੰਤ ਸਤਨਾਮ ਦਾਸ ਜੀ, ਸਾਡੇ ਪ੍ਰਧਾਨ ਜੀ ਸੰਤ ਪੁਰਸ਼ੋਤਮ ਜੀ, ਸਾਡੇ ਸੀਨੀਅਰ ਮੀਤ ਪ੍ਰਧਾਨ ਸੰਤ ਬੇਲਾ ਦਾਸ ਜੀ, ਨਾਲ ਸਾਡੇ ਜਨਰਲ ਸੈਕਟਰੀ ਮਹਾਰਾਜ ਗੁਰਵਿੰਦਰ ਜੀ ਹਜ਼ਾਰਾਂ ਵਾਲੇ, ਨਿਰਮਲ ਕੁਟੀਆ ਹਜ਼ਾਰਾਂ ਵਾਲੇ। ਤੇ ਹੁਣ ਮੈਂ ਇਹ ਬੇਨਤੀ ਕਰਾਂਗਾ ਕਿ ਸਾਨੂੰ ਸਾਡੀ ਵਿੱਦਿਆ ਦੇ ਵਿੱਚ ਵਾਧਾ ਕਰਨ ਦੇ ਲਈ, ਸਾਡਾ ਮਾਰਗਦਰਸ਼ਨ ਕਰਨ ਦੇ ਲਈ, ਦਸ਼ਾ ਔਰ ਦਿਸ਼ਾ ਦਿਖਾਉਣ ਦੇ ਲਈ ਸੰਤ ਸਮਾਜ ਨੂੰ ਬੇਨਤੀ ਹੈ ਕਿ ਉਹ ਸਾਨੂੰ ਆਪਣਾ ਆਸ਼ੀਰਵਾਦ ਦੇਣ। ਮੈਂ ਗੁਰਵਿੰਦਰ ਮਹਾਰਾਜ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਅਗਲਾ ਦਿਸ਼ਾ
ਸਿਗਨੇਚਰ ਕਰਦੇ ਸਰ।
ਸਾਈਨ ਤੇ ਕਰਦੇ ਬਾਅਦ ਚ ਸਾਈਨ ਸਾਈਨ ਬਾਅਦ
ਚਲੋ,
ਨਹੀਂ, ਸਾਈਨ ਕਰਨ ਪਹਿਲਾਂ ਨਹੀਂ,
ਜਨਰਲ ਸੈਕਟਰੀ।
ਪਹਿਲਾਂ ਸਾਈਨ ਕਰ ਲਓ, ਪਹਿਲਾਂ ਸਾਈਨ ਕਰ ਲਓ।
ਸਾਈਨ ਕਰੋ, ਸਾਈਨ ਸਾਈਨ ਕਰਾਓ।
ਪਹਿਲਾਂ ਸਾਈਨ ਕਰੋ। ਜਾਓ ਜੀ।
ਆ ਨਹੀਂ
ਉਹਨਾਂ ਸਾਈਨ ਕਰਾ ਲਓ।
ਸਾਈਨ ਤੇ ਕਰ ਲੈਣ ਕਰ ਨਹੀਂ
ਆਪਾਂ ਪਹਿਲਾਂ ਆਪਾਂ ਆਪਾਂ
ਹਾਂਜੀ।
ਪਹਿਲਾਂ।
ਇੱਧਰ ਜੀ।
ਹਾਂ,
ਲਾਓ ਜੀ ਮਾੜਾ ਹੱਥ ਲਾਓ ਨਾਲ।
ਆ ਲਓ ਜੀ, ਇੱਧਰ ਆਓ ਜੀ ਬੰਦਾ ਜੀ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਠੀਕ ਹੈ ਜੀ।
ਠੀਕ ਹੈ। ਫੋਟੋ
ਉਹਨਾਂ ਨੂੰ ਦੇ ਦਿਓ, ਉਹ ਬੰਨਣਗੇ ਸਾਰੇ।
ਫੋਟੋ ਖਿੱਚੀ, ਵੀਡੀਓ ਬਣਾਈ ਜੀ?
ਫੋਟੋ ਵੀਡੀਓ ਬਣਾ ਲਓ, ਫੋਟੋ ਕਰ ਲਾਂਗੇ।
ਵੀਡੀਓ।
ਕਰੋ, ਲਾਓ ਹੱਥ ਮਾੜਾ ਸਰ।
ਆਓ ਮਹਾਰਾਜ ਗੁਰਵਿੰਦਰ ਜੀ।
ਪੁਰਸ਼ੋਤਮ ਲਾਲ ਜੀ ਪ੍ਰਧਾਨ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੰਤ ਬੇਲਾ ਦਾਸ ਜੀ, ਸੀਨੀਅਰ ਵਾਈਸ ਪ੍ਰਧਾਨ ਦੇ ਨਾਤੇ ਉਹਨਾਂ ਨੂੰ ਨਿਯੁਕਤੀ ਪੱਤਰ ਦਿੰਦੇ ਹੋਏ ਚੇਅਰਮੈਨ ਸਾਹਿਬ, ਪ੍ਰਧਾਨ ਜੀ ਔਰ ਜਨਰਲ ਸਕੱਤਰ ਸਾਹਿਬ।
ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ। ਜਗਤ ਗੁਰੂ ਰਵਿਦਾਸ ਸ਼ਕਤੀ ਅਮਰ ਰਹੇ।
ਹੁਣ ਗੁਰਵਿੰਦਰ ਜੀ ਮਾੜਾ
ਆਇਓ ਗੁਰਵਿੰਦਰ ਜੀ ਆਓ।
ਆਓ ਮਹਾਰਾਜ, ਸੈਂਟਰ ਚ ਆਓ।
ਇਹ ਮੰਗ ਪੱਤਰ ਦਿੰਦੇ ਆ ਹੱਥ ਦਾ।
ਹਾਂਜੀ। ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਅਗਲਾ
ਹਾਂਜੀ, ਹੁਣ ਬਲਵੀਰ ਰਾਮ ਰਤਨ ਜੀ। ਬਲਵੀਰ ਭਾਈ।
ਹਾਂਜੀ।
ਆ ਲਓ।
ਹਾਂਜੀ।
ਆਜੋ ਮਹਾਰਾਜ ਜੀ।
ਆਜੋ ਗੋਪੀਨਾਥ।
ਉਹ ਤਾਂ ਮੈਂਬਰ ਹੀ ਪਾ ਦਿੰਦੇ ਮੈਂਬਰ ਦਾ ਮੈਂ ਮੈਂਬਰ ਪਾ।
ਸਤਿਗੁਰੂ ਰਵਿਦਾਸ ਸ਼ਕਤੀ ਅਮਰ ਰਹੇ।
ਠੀਕ ਹੈ, ਅਗਲਾ ਜੀ।
ਹਾਂਜੀ।
ਆਓ ਜੀ।
ਓਮ ਪ੍ਰਕਾਸ਼।
ਆਓ ਮਹਾਰਾਜ ਜੀ।
ਧੰਨਵਾਦ ਜੀ ਜੀ ਹਲੋ ਜੀ ਮਹਾਰਾਜ।
ਕੋਈ ਨਹੀਂ, ਆ ਗਏ, ਮਹਾਰਾਜ ਆ ਗਏ।
ਆਇਓ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਾਮ ਕਿਸ਼ਨ ਜੀ ਨੂੰ ਅਪਾਇੰਟਮੈਂਟ ਲੈਟਰ ਦੇਣਗੇ ਸਾਡੇ ਸੰਤ ਸਮਾਜ ਤੋਂ। ਰਾਮ ਕਿਸ਼ਨ ਜੀ ਯੂ ਐਸ ਏ ਤੋਂ, ਮੈਂ ਬੇਨਤੀ ਕਰਾਂਗਾ ਉਹਨਾਂ ਨੂੰ।
ਜੂਸ
ਲਿਆਓ ਜੀ।
ਲਓ ਪ੍ਰਧਾਨ।
ਬਾਕੀ ਸਾਈਡ ਸਾਈਡ ਤੇ
ਇੱਦਾਂ ਸਾਰੇ ਅੰਕਲ ਹੱਥ ਲਾਓ।
ਮੈਂ ਆ ਗਿਆ ਜੀ।
ਆ ਰਹੇ ਸਾਰੇ?
ਹਾਂਜੀ, ਆ ਠੀਕ ਹੈ।
ਮਾਮ ਜੀ ਆ ਗਏ।
ਹਾਂ, ਠੀਕ ਹੈ।
ਮਹਾਰਾਜ ਆ ਗਏ।
ਲਾਈਟ ਠੀਕ ਆ ਰਹੀ?
ਆ ਗਿਆ, ਠੀਕ।
ਫਿਰ ਹੋਰ ਖਿੱਚਦੇ ਹੋ।
ਖੁੱਲੇ ਹੋ ਜਾਓ ਭਾਵੇਂ, ਵਧੀਆ ਜਾਣੀ।
ਬਲਵੀਰ ਜੀ।
ਬਲਵੀਰ ਜੀ ਆਓ।
ਆਓ, ਇੱਧਰ ਆਓ, ਵਿਚਕਾਰ ਇੱਧਰ ਆਓ। ਹਾਂ, ਇੱਧਰ ਸਿਰ।
ਹਾਂ, ਠੀਕ ਹੈ।
ਉਹ ਡੈਕ ਹੋਰ ਇਦਾਂ ਨਾ, ਇਦਾਂ ਥੋੜਾ ਥੋੜਾ ਖੋਲ ਜਾਣਾ ਤੇ ਇਦਾਂ ਹੀ ਹੱਥ ਲਾਓ ਮਾਰੇ ਮਾਰੇ ਇਦਾਂ ਹੀ।
ਆ ਆ ਤੁਸੀਂ ਦੋ ਪੜ੍ਹਨੇ, ਬਰਿੰਦਰ ਤੁਸੀਂ ਦੇਣਾ।
ਵਰਿੰਦਰ ਦਾ ਮੈਂ ਦੇ ਦੂੰਗਾ, ਆਓ।
ਆਪਕਾ।
ਹੱਥ ਹੱਥ ਲਾਓ ਅੰਕਲ, ਦਿੰਦੇ ਹੋਏ ਸਾਹਮਣੇ ਦੇਖੋ।
ਬਸ ਠੀਕ। ਬਸ ਠੀਕ।
ਬੋਲੇ ਸੋ ਨਿਰਭੈ।
ਰਵਿਦਾਸ ਮਹਾਰਾਜ ਕੀ ਜੈ।
ਚਲੋ ਜੀ, ਸਾਰੇ ਹੁਣ ਚਾਹ ਦਾ ਲੰਗਰ ਆ।
ਆਪਣੇ ਆਪਣੇ
ਆ ਜਾਓ ਅੰਦਰ ਆ ਜਾਓ।
ਪਹਿਲਾਂ ਆਪਾਂ ਨਾ ਇੱਕ ਇੱਕ ਨਾ WhatsApp group ਬਣਾਉਣਾ ਹੈਗਾ ਆ।
ਕਰ ਦਿੰਦੇ ਕਰ ਦਿੰਦੇ।